ਕਈ ਵਾਰ ਅਸੀਂ ਗਿਲੇ ਸ਼ਿਕਵੇ ਵੀ ਕਰਦੇ ਹਾਂ ਕਿ ਜੀ ਇਹ ਦੁੱਖ ਮੈਨੂੰ ਕਿਉਂ ਮਿਲੇ ਨੇ। ਕੋਈ ਕਿਸੇ ਨੂੰ ਦੁੱਖ ਨਹੀਂ ਦਿੰਦਾ ਹੁੰਦਾ, ਨਾ ਕੋਈ ਕਿਸੇ ਨੂੰ ਸੁੱਖ ਦਿੰਦਾ ਹੈ। ਸਭ ਆਪੋ ਆਪਣੇ ਕਰਮਾਂ ਦੀਆਂ ਖੇਡਾਂ ਨੇ। ਜਿਵੇਂ ਜਿਵੇਂ ਦੇ ਸਾਡੇ ਕਰਮ ਨੇ, ਉਸੇ ਤਰ੍ਹਾਂ ਦਾ ਦੁੱਖ, ਸੁੱਖ, ਖੁਸ਼ੀ, ਗਮੀ, ਹਰਖ, ਸੋਗ ਆਦਿ ਜਿਸ ਤਰ੍ਹਾਂ ਦੇ ਅਸੀਂ ਕਰਮ ਕਰਕੇ ਆਏ ਹਾਂ, ਉਸੇ ਤਰ੍ਹਾਂ ਦਾ ਹੋ ਰਿਹਾ। ਕੋਈ ਨਹੀਂ ਦੇਤਾ ਕਿਸੀ ਕੋ ਸਜ਼ਾਏ, ਸਜ਼ਾ ਬਣ ਕੇ ਆਤੀ ਹੈ ਆਪਣੀ ਖਤਾਏ। ਆਪਣੀਆਂ ਭੁੱਲਾਂ ਹੀ ਸਜ਼ਾ ਬਣ ਬਣ ਕੇ ਮਿਲਦੀਆਂ। ਕੋਈ ਕਿਸੇ ਨੂੰ ਕੋਈ ਸਜ਼ਾ ਨਹੀਂ ਦਿੰਦਾ ਹੁੰਦਾ ਇਹਦੀ ਮੈਨੂੰ ਆਹ ਸਜ਼ਾ ਦੇ ਦਿੱਤੀ, ਆਹ ਦੁੱਖ ਦਿੱਤਾ। ਜਿਸ ਤਰ੍ਹਾਂ ਦੀਆਂ ਤੇਰੀਆਂ ਭੁੱਲਾਂ ਗਲਤੀਆਂ ਨੇ, ਉਸੇ ਤਰ੍ਹਾਂ ਦਾ ਤੇਰੇ ਨਾਲ ਹੋ ਰਿਹਾ ਹੈ। ਭਾਵ ਜਿਸ ਤਰ੍ਹਾਂ ਦੇ ਤੇਰੇ ਕਰਮ ਨੇ, ਉਸੇ ਤਰ੍ਹਾਂ ਦਾ ਤੇਰੇ ਨਾਲ ਹੋ ਰਿਹਾ ਹੈ। ਗੁਰੂ ਰਾਮਦਾਸ ਜੀ ਕਹਿੰਦੇ ਨੇ, ਭਾਈ ਮਤ ਜਾਣੋ ਕਿਸੇ ਕੇ ਕਿਸ ਹਾਥ ਹੈ, ਸਭ ਕਰੇ ਕਰਾਇਆ। ਮਹਾਰਾਜ ਜੀ ਕਹਿੰਦੇ ਕੋਈ ਵੀ ਚੀਜ਼ ਕਿਸੇ ਦੇ ਹੱਥ ਨਹੀਂ, ਜਿਵੇਂ ਦੇ ਕਰਮ ਨੇ ਉਸੇ ਤਰ੍ਹਾਂ ਦਾ ਹੋ ਰਿਹਾ, ਉਹ ਪਰਮਾਤਮਾ ਉਸੇ ਤਰ੍ਹਾਂ ਕਰ ਰਿਹਾ। ਇਸ ਕਰਕੇ ਸਤਿਗੁਰੂ ਮਹਾਰਾਜ ਬਾਣੀ 'ਚ ਕਹਿੰਦੇ ਨੇ, ਕਹਿੰਦੇ ਐਵੇਂ ਕਿਸੇ ਨੂੰ ਦੋਸ਼ ਨਾ ਦਿਆ ਕਰ, ਇਸ ਬੰਦੇ ਨੇ ਮੈਨੂੰ ਦੁੱਖ ਦਿੱਤੇ, ਜਾਂ ਕਿਸੇ ਨੂੰ ਵਡਿਆਇਆ ਨਾ ਕਰ, ਇਸ ਬੰਦੇ ਨੇ ਮੈਨੂੰ ਸੁੱਖ ਦਿੱਤੇ। ਤੇਰੇ ਕਰਮਾਂ ਦੀ ਖੇਡ ਹੈ, ਜਿਵੇਂ ਦੇ ਤੂੰ ਕਰਮ ਕਰਕੇ ਆਇਆ ਉਸੇ ਤਰ੍ਹਾਂ ਦੇ ਹੁਣ ਤੂੰ ਭੋਗ ਰਿਹਾ ਹੈ। ਬਾਣੀ 'ਚ ਮਹਾਰਾਜ ਨੇ ਬਚਨ ਵੀ ਕੀਤਾ, ਸਤਿਗੁਰੂ ਕਹਿੰਦੇ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਹਿੰਦੇ ਇਹ ਕਰਮਾਂ ਦਾ ਇੱਕ ਖੇਤ ਹੈ, ਜਿਸ ਤਰ੍ਹਾਂ ਦਾ ਬੀਜ ਪਾਇਆ ਸੀ ਉਸ ਤਰ੍ਹਾਂ ਦਾ ਹੀ ਜੰਮਿਆ ਹੈ, ਉਸੇ ਤਰ੍ਹਾਂ ਦਾ ਹੀ ਹੁਣ ਵੱਢੇਗਾ। ਭਾਵ ਜਿਸ ਤਰ੍ਹਾਂ ਦੇ ਤੈਂ ਕਰਮ ਕੀਤੇ ਉਸੇ ਤਰ੍ਹਾਂ ਦਾ ਤੈਨੂੰ ਹੁਣ ਫਲ ਪ੍ਰਾਪਤ ਹੋਣਾ ਹੈ। ਐਵੇਂ ਕਿਸੇ ਨੂੰ ਦੋਸ਼ ਦੇਣਾ, ਕਿਸੇ ਦੇ ਉੱਪਰ ਦੋਸ਼ ਮੜ੍ਹਨਾ ਜਾਂ ਕਿਸੇ ਨੂੰ ਵਡਿਆਈ ਜਾਣਾ, ਇਹਨੇ ਮੈਨੂੰ ਦੁੱਖ ਦਿੱਤਾ ਜੀ ਜਾਂ ਇਹਨੇ ਮੈਨੂੰ ਸੁੱਖ ਦਿੱਤਾ, ਇਹ ਗੱਲਾਂ ਕਰਨੀਆਂ ਮਹਾਰਾਜ ਕਹਿੰਦੇ ਬੇਅਰਥ ਦੀਆਂ ਨੇ। ਤੇਰੇ ਆਪਣੇ ਕਰਮ ਨੇ, ਜਿਵੇਂ ਦੇ ਤੂੰ ਕਰਮ ਕਰਕੇ ਆਇਆ ਸੀ ਉਸੇ ਤਰ੍ਹਾਂ ਦਾ ਫਲ ਤੈਨੂੰ ਪ੍ਰਾਪਤ ਹੋ ਰਿਹਾ ਹੈ। ਇਹ ਚੇਤੇ ਰੱਖੀ, ਜਿਸ ਤਰ੍ਹਾਂ ਦੇ ਹੁਣ ਤੂੰ ਕਰਮ ਕਰ ਰਿਹਾ ਹੈ ਇਸੇ ਤਰ੍ਹਾਂ ਦਾ ਫਲ ਤੈਨੂੰ ਅੱਗੇ ਜਾ ਕੇ ਪ੍ਰਾਪਤ ਹੋਣਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜਿਹੋ ਜਿਹਾ ਮੈਂ ਕੀਤਾ ਉਸੇ ਤਰ੍ਹਾਂ ਦਾ ਮੈਨੂੰ ਫਲ ਪ੍ਰਾਪਤ ਹੋ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਹੋਰਾਂ ਨੂੰ ਕਿਉਂ ਦੋਸ਼ ਦਿੰਦਾ ਹੈ ਭਾਈ?
ਤੇਰੇ ਕਰਮ ਨੇ ਨਾ, ਕੋਈ ਕਿਸੇ ਨੂੰ ਸਜ਼ਾ ਨਹੀਂ ਦਿੰਦਾ। ਤੇਰੀਆਂ ਭੁੱਲਾਂ ਗਲਤੀਆਂ ਹੀ ਤੇਰੇ ਕਰਮ ਹੀ ਤੇਰੇ ਅੱਗੇ ਆਏ। ਹੁਣ ਭਾਵੇਂ ਤੈਨੂੰ ਕਰਮਾਂ ਦੇ ਬਾਰੇ, ਭੁੱਲਾਂ ਗਲਤੀਆਂ ਦੇ ਬਾਰੇ ਪਤਾ ਹੈ, ਭਾਵੇਂ ਨਹੀਂ ਪਤਾ, ਪਰ ਆਈਆਂ ਹੋਈਆਂ ਸਭ ਕੁਝ ਭੁੱਲਾਂ ਗਲਤੀਆਂ। ਕੋਈ ਨਹੀਂ ਦੇਤਾ ਕਿਸੇ ਕੋ ਸਜਾਏ, ਸਜ਼ਾ ਬਣ ਕੇ ਆਤੀ ਹੈ ਆਪਣੀ ਖਤਾਏ। ਆਪਣੀਆਂ ਭੁੱਲਾਂ ਹੀ ਸਜ਼ਾ ਬਣ ਬਣ ਕੇ ਆਉਂਦੀਆਂ ਨੇ ਭਾਈ, ਕੋਈ ਕਿਸੇ ਨੂੰ ਸਜ਼ਾ ਨਹੀਂ ਦਿੰਦਾ ਹੁੰਦਾ। ਐਵੇਂ ਰੱਬ ਤੇ ਦੋਸ਼ ਮੜਨਾ, ਕਿਸੇ ਹੋਰ ਤੇ ਦੋਸ਼ ਮੜਨਾ, ਇਹ ਬਹੁਤ ਵੱਡੀ ਭੁੱਲ ਗਲਤੀ ਹੈ ਤੇਰੀ। ਆਪਣੇ ਵੱਲੋਂ ਵੇਖ ਮਹਾਰਾਜ ਕਿ ਤੇਰੀਆਂ ਹੀ ਜਿਹੜੀਆਂ ਗਲਤੀਆਂ ਨੇ, ਉਹ ਗਲਤੀਆਂ ਕਰਕੇ ਹੀ ਮੈਨੂੰ ਸਜ਼ਾ ਮਿਲ ਰਹੀ ਹੈ। ਰੱਬ ਕਿਸੇ ਦਾ ਵੈਰੀ ਨਹੀਂ ਹੈ, ਗੁਰੂ ਵੀ ਕਿਸੇ ਦਾ ਵੈਰੀ ਨਹੀਂ। ਗੁਰੂ ਤੇ ਰੱਬ ਦਾ ਸਭ ਦਾ ਭਲਾ ਕਰਨਾ ਚਾਹੁੰਦੇ ਕਿ ਭਾਈ ਸਭ ਦਾ ਭਲਾ ਹੋ ਜਾਵੇ। ਇਸ ਕਰਕੇ ਗੁਰੂ ਤੇ ਰੱਬ ਕਿਸੇ ਨੂੰ ਦੁੱਖ ਨਹੀਂ ਦਿੰਦਾ, ਸੁੱਖ ਦਿੰਦਾ ਹੈ। ਪਰ ਤੇਰੇ ਕਰਮ ਨੇ, ਜਿਵੇਂ ਜਿਵੇਂ ਦੇ ਤੇਰੇ ਕਰਮ ਨੇ, ਉਸੇ ਉਸੇ ਤਰ੍ਹਾਂ ਦਾ ਤੈਨੂੰ ਪ੍ਰਾਪਤ ਹੋ ਰਿਹਾ ਹੈ।